ਹੈਲੋ ਫੈਰੀ।
ਹੈਲੋ।
ਇਹ ਕੀ ਬਣਾ ਰਹੇ ਹੋ?
ਭੇਲਪੂਰੀ।
ਅੱਛਾ, ਭੇਲਪੂੜੀ। ਔਰ ਮੇਰੀ ਗੱਲ ਸੁਣ, ਭੇਲਪੂੜੀ ਤੇ ਠੀਕ ਹੈ, ਬਟ ਇੰਨਾ ਆਹ ਜਿਹੜੀ ਸੌਸਾਂ ਜਿਹੀਆਂ ਪਾ ਛੱਡੀਆਂ ਇੰਨੀਆਂ, ਇਹ ਇੰਨੀਆਂ ਡਾਰਕ ਸੌਸ ਕੌਣ ਖਾਏਗਾ?
ਮੈਂ।
ਤੇ ਬਾਕੀ?
ਬਾਕੀ ਕੀ ਪਤਾ।
ਬਾਕੀ ਤੇ ਅੱਛਾ, ਇਹ ਕੀ ਕਰ ਰਹੇ ਹੋ? ਇਹ ਥੋੜਾ ਦਿਖਾਣਾ ਮੈਨੂੰ।
ਇਮਲੀ।
ਅੱਛਾ, ਇਮਲੀ ਦਾ ਪਾਣੀ। ਤੈਨੂੰ ਪਤਾ ਤੂੰ ਰਸੋਈ 'ਚ ਕਦੋਂ ਦੀ ਟਕ ਟਕ ਕਰਨ ਦੀ? ਇੱਧਰ ਦੇਖ ਜਰਾ। ਤੂੰ ਰਸੋਈ 'ਚ ਕਦੋਂ ਦੀ ਟਕ ਟਕ ਕਰਨ ਦੀ, ਮੈਂ ਵੇਖਿਆ ਜਰਾ, ਵੇਖਾਂ ਜਰਾ ਕੀ ਕਰਨ ਦੀ ਹੈ। ਤੇ ਬਾਕੀ ਇਹ ਦਾਲ ਨੂੰ ਤਾਂ ਮੈਂ ਤੜਕਾ ਚਲੋ ਲਗਾ ਹੀ ਰਹੀ ਹਾਂ, ਹੈ ਨਾ? ਮੈਂ ਦਾਲ ਨੂੰ ਤੜਕਾ ਲਗਾ ਰਹੀ ਹਾਂ, ਪਰ ਮੈਨੂੰ ਨਹੀਂ ਸੀ ਪਤਾ ਕਿ ਇਹ ਤੂੰ ਇਹ ਮੱਛਾ ਮੱਛੀ ਕਰਨ ਦੀ। ਮੈਨੂੰ ਲੱਗਾ ਕੱਲੀਆਂ ਫੁੱਲੀਆਂ ਤੇ ਟਮਾਟਰ ਬਣਾ ਕੇ ਤੇ ਇੱਕ ਸਾਈਡ ਤੇ ਲਾ ਦੇਂਗੀ ਭੇਲਪੂੜੀ ਨੂੰ, ਹੈ ਨਾ? ਤੇ ਤੈਨੂੰ ਪਤਾ ਹੈ, ਇਹ ਕਿਲੋ ਭਾਂਡੇ ਪਹਿਲਾਂ ਮੈਂ ਮਾਂਜ ਚੁੱਕੀ ਹਾਂ।
ਕੁਛ ਨਹੀਂ ਹੁੰਦਾ, ਫਿਰ ਮਾਂਜ ਲਿਓ।
ਅੱਛਾ, ਕਿੰਨੇ ਮਾਂਜਣੇ ਆ?
ਤੁਸੀਂ।
ਵੱਜਣੀ ਇੱਕ।
ਮੇਰਾ ਸਿਰਫ ਬਣਾਉਣ ਦਾ ਕੰਮ ਹੁੰਦਾ।
ਅੱਛਾ, ਤੇ ਇਹ ਮੇਰੀ ਗੱਲ ਸੁਣ, ਅੱਜ ਕੱਲ੍ਹ ਦੇਖੋ ਫੈਮੇ ਨਾ ਆਪੇ ਗੁੱਤਾਂ ਕਰਦੀ ਹੈ, ਤੇ ਗੁੱਤਾਂ ਦੇਖੋ ਫੈਰੀ ਦੀਆਂ ਕਿੰਨੀਆਂ ਵਿਚਾਰੀਆਂ ਇਹਦੀਆਂ ਵਰਗੂ ਲਿੱਸੀਆਂ ਹੋਈਆਂ ਪਈਆਂ ਹੈ ਫੈਰੀ।
ਮੈਂ ਲੂਸ ਲੂਸ ਕੀਤੀਆਂ।
ਲੂਜ਼ ਲੂਜ਼ ਕੀਤੀਆਂ, ਠੀਕ ਹੈ। ਤੇ ਉਹ ਦੇਖੋ ਵਿਦਿਆ, ਵਿਦਿਆ ਵੇਖੋ। ਵਿਦਿਆ, ਤੁਸੀਂ ਕੀ ਕਰਦੇ ਪਏ ਹੋ? ਵਿਦਿਆ, ਓਏ ਗੁੱਗੂ। ਤੇ ਆਓ ਤੁਹਾਨੂੰ ਮੈਂ ਬਾਹਰ ਦਾ ਮੌਸਮ ਦਿਖਾਵਾਂ। ਕਿੰਨਾ ਮੌਸਮ ਫਿਰ ਤੋਂ ਚੇਂਜ ਹੋ ਗਿਆ ਹੈ, ਪਤਾ? ਇਹ ਦੇਖੋ, ਇਹ ਸਾਡੀ ਕਲੋਨੀ ਹੈ ਔਰ ਕਲੋਨੀ ਵਿੱਚ ਦੇਖੋ ਕਿੰਨਾ ਮੌਸਮ ਚੇਂਜ ਹੋ ਗਿਆ। ਇਹ ਦੇਖੋ, ਬੱਦਲਵਾਈ ਦੇਖੋ ਕਿੰਨੀ ਆਈ ਦੀ ਹੈ। ਤੇ ਇਹ ਦੇਖੋ ਗੁੱਗੂ, ਹੈਲੋ। ਪਤਾ ਲੱਗ ਗਿਆ ਮੌਮ ਬਾਹਰ ਆ ਗਏ ਨੇ, ਫਟਾਫਟ ਭੱਜੀ ਆਈ ਹੈ, ਹੈ ਨਾ? ਔਰ ਤੁਹਾਨੂੰ ਪਤਾ ਇਹਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ? ਇੱਕੋ ਹੀ ਪ੍ਰੋਬਲਮ, ਕਲੀ ਖਾਣਾ। ਤੇ ਥੋੜਾ ਜਿਹਾ ਹਲਕਾ ਜਿਹਾ ਮੈਂ ਬਾਹਰ ਆਈ ਤੇ ਦੇਖਿਆ ਬਾਰਿਸ਼ ਦਾ ਮਾਹੌਲ ਚੱਲ ਰਿਹਾ, ਬਾਰਿਸ਼ ਹਲਕਾ ਹਲਕਾ ਪੈਣਾ ਸ਼ੁਰੂ ਹੋ ਗਿਆ ਹੈ। ਚਲੋ, ਕਿਤੇ ਨਾ ਕਿਤੇ ਸ਼ਿਵ ਭਗਵਾਨ ਮਿਹਰ ਕਰ ਰਹੇ ਨੇ, ਬਹੁਤ ਵਧੀਆ ਮੌਸਮ ਕਰ ਦਿੱਤਾ। ਨਹੀਂ ਤਾਂ ਜੂਨ ਦੇ ਮਹੀਨੇ ਦੇ ਵਿੱਚ ਇੰਨੀ ਕੁ ਜ਼ਿਆਦਾ ਗਰਮੀ ਹੁੰਦੀ ਸੀ ਕਿ ਕੋਈ ਕਹਿਣ ਦੀ ਹੱਦ ਨਹੀਂ, ਬੁਰਾ ਹਾਲ ਹੋ ਜਾਂਦਾ ਸੀ। ਇਹੀ ਹੈ, ਜੁਲਾਈ ਦੇ ਕੁਝ ਦਿਨ ਪਹਿਲਾਂ ਹੀ ਹੁਣ ਮੌਸਮ ਜਿਹੜਾ ਕਿ ਬਿਲਕੁਲ ਪ੍ਰਭਾਵ ਦੇ ਵਿੱਚ ਆ ਗਿਆ ਤੇ ਮੌਸਮ ਠੰਡਾ ਹੋ ਗਿਆ। ਤੇ ਬਾਕੀ ਕਲੋਨੀ ਤੁਸੀਂ ਕਾਫੀ ਵਾਰ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਫਿਰ ਵੀ ਮੈਂ ਤੁਹਾਨੂੰ ਦਿਖਾਵਾਂਗੀ ਕਿ ਇਹ ਦੇਖੋ, ਕਲੋਨੀ ਦੇ ਵਿੱਚ ਕੁਝ ਗਿਣਤੀ ਦੇ ਹਾਊਸ ਹੈ, ਜਿਸ ਤਰ੍ਹਾਂ ਮਤਲਬ ਇੱਕ ਇਹ ਸਾਡੇ ਪੜੋਸੀਆਂ ਦਾ ਹਾਊਸ ਹੈ ਔਰ ਇਹ ਵਾਲਾ ਹਾਊਸ ਮੇਰਾ ਆਪਣਾ ਹੈ। ਉਸ ਤੋਂ ਬਾਅਦ ਅਗਲੇ ਸਾਡੇ ਫਿਰ ਪੜੋਸੀ ਹੈ, ਉਹਨਾਂ ਦਾ ਹਾਊਸ ਹੈ। ਉਸ ਤੋਂ ਬਾਅਦ ਇੱਕ ਨਾਰਮਲ ਇੱਕ ਦੁਕਾਨ ਛੱਡੀ ਹੋਈ ਹੈ, ਜਿਸ ਤਰ੍ਹਾਂ ਮਤਲਬ ਪਲਾਟ ਵਗੈਰਾ ਲਗਾ ਲਓ ਜਾਂ ਦੁਕਾਨਾਂ ਲਗਾ ਲਓ। ਤੇ ਫਿਰ ਉਸ ਤੋਂ ਬਾਅਦ ਦੇਖਿਆ ਜਾਵੇ ਫਰੰਟ ਤੇ ਇੱਧਰ ਇਹਨਾਂ ਦਾ ਫਸਟ ਘਰ ਉਹਨਾਂ ਦਾ ਆ ਜਾਂਦਾ ਗਲੀ ਦੇ ਵਿੱਚ ਜਦੋਂ ਅਸੀਂ ਐਂਟਰ ਹੁੰਦੇ ਹਾਂ। ਉੱਧਰੋਂ ਜਦੋਂ ਐਂਟਰ ਹੋਈਏ ਤੇ ਇਹ ਘਰ ਸੈਕਿੰਡ ਸਾਡਾ ਆਪਣਾ, ਤੇ ਉੱਧਰੋਂ ਐਂਟਰ ਹੋਈਏ ਤੇ ਉਹ ਘਰ ਮਤਲਬ ਆਹਮੋ ਸਾਹਮਣੇ ਜਿਸ ਤਰ੍ਹਾਂ ਬਣੇ ਹੋਏ ਆ। ਇਹ ਫਿਰ ਪਲਾਟ ਆ ਜਾਂਦਾ ਹੈ ਔਰ ਫਿਰ ਇਹ ਸਾਡੇ ਆਹਮੋ ਸਾਹਮਣੇ ਵਾਲਾ ਘਰ ਹੈ, ਫਰੰਟ ਐਂਡ ਬੈਕ ਦੋਨੋਂ ਆਹਮੋ ਸਾਹਮਣੇ। ਤੇ ਇਹ ਦੇਖੋ, ਬਾਰਿਸ਼ ਦਾ ਮਾਹੌਲ ਚੱਲ ਰਿਹਾ ਤੇ ਕਲੋਨੀ ਦੇ ਵਿੱਚ ਮੈਂ ਬਹੁਤ ਘੱਟ ਬਾਹਰ ਨਿਕਲਦੀ ਹਾਂ, ਕਿਉਂਕਿ ਮੈਂ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਕਈ ਵਾਰ ਕਿ ਮੈਂ ਫੋਨ ਦੇ ਵਿੱਚ ਤੁਹਾਨੂੰ ਦਿਖਾਵਾਂ ਆਪਣਾ ਸਾਰਾ ਬੈਕਗਰਾਉਂਡ ਵਗੈਰਾ ਜਿੱਥੇ ਅਸੀਂ ਰਹਿੰਦੇ ਹਾਂ, ਬਟ ਮੈਂ ਨਿਕਲ ਬਹੁਤ ਘੱਟ ਪਾਉਂਦੀ, ਕਿਉਂਕਿ ਨਿਕਲਣ ਲਈ ਸਮਾਂ ਚਾਹੀਦਾ, ਟਾਈਮ ਚਾਹੀਦਾ, ਜਿਹੜਾ ਕਿ ਉਹ ਸਮਾਂ ਟਾਈਮ ਦੋਨੋਂ ਹੀ ਮੇਰੇ ਕੋਲ ਬਹੁਤ ਘੱਟ ਹੁੰਦੇ ਨੇ। ਤੇ ਇਹ ਦੇਖੋ, ਕੁਝ ਖੇਤੀਬਾੜੀ ਇਸ ਤਰ੍ਹਾਂ ਦੀ ਹੈ, ਪਲਾਟ ਸਾਡੇ, ਮਤਲਬ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਕ ਘਰ ਹਜੇ ਬਣਨ ਵਾਲਾ ਹੈ, ਬਾਕੀ ਸਾਰੀ ਕਲੋਨੀ ਸੈਟਿੰਗਸ ਹੋਈ ਹੋਈ ਹੈ। ਤੇ ਇਹ ਦੇਖੋ ਸੁਪਰਵਾਈਜ਼ਰ ਸਾਡੇ ਗਲੀ ਦੇ, ਮੇਨ ਡੌਗੀ ਜਿਹਨੂੰ ਕਿਹਾ ਜਾਂਦਾ ਹੈ, ਘਰ ਦੀ ਔਰ ਗਲੀ ਦੀ ਰੱਖਿਆ ਕਰਨ ਵਾਲੇ ਤਿੰਨ ਜਾਣੇ, ਠੀਕ ਹੈ। ਇਹ ਤਿੰਨੇ ਫੈਮਲੀਆਂ ਹੈ। ਇਹ ਉਹਨਾਂ ਦਾ ਬੱਚਾ ਹੈ ਤੇ ਉਹ ਮਾਤਾ ਪਿਤਾ ਹੈ ਉਹਨਾਂ ਦੇ। ਤੇ ਬਾਕੀ ਇਹ ਦੇਖੋ ਕਲੋਨੀ, ਬਾਰਿਸ਼ ਚੱਲ ਰਹੀ ਹੈ ਤੇ ਇਸ ਟਾਈਮ ਮਤਲਬ ਗਲੀ ਦੇ ਵਿੱਚੋਂ ਬਾਹਰ ਐਂਟਰ 'ਚ ਅਸੀਂ ਬਾਹਰ ਆਉਂਦੇ ਹਾਂ ਤੇ ਇਹ ਦੇਖੋ ਇਹ ਕਲੋਨੀ ਸਟਾਰਟ ਹੋ ਜਾਂਦੀ ਹੈ। ਇਹ ਸਾਰੀ ਮਤਲਬ ਕਲੋਨੀ ਹੈ, ਡੀਪਲਿੰਗ ਬਿਲਕੁਲ ਉੱਥੋਂ ਤੱਕ ਪੂਰੀ ਕਲੋਨੀ ਹੈ। Street new DS and DS ਤੇ ਅੱਗੇ ਪਿੱਛੇ ਮਤਲਬ ਕਲੋਨੀਆਂ ਨੇ। ਤੇ ਇਹ ਦੇਖੋ ਮੀਟਰ ਦੀ ਪ੍ਰਭਾਵ ਪੂਰਾ ਸੈਟਿੰਗਸ ਕਰਕੇ ਰੱਖੇ ਨੇ। ਪਿੱਛੇ ਗੌਰਮੈਂਟਸ ਨੇ ਥੋੜਾ ਮੈਸੇਜ ਵਗੈਰਾ ਅਸੀਂ ਦਿੱਤੇ ਸੀ ਕਿ ਮੀਟਰਸ ਬਹੁਤ ਸਾਰੇ ਸਾਡੇ ਮਤਲਬ ਖਰਾਬ ਹੋਏ ਹੋਏ ਨੇ, ਲਟਕੇ ਪਏ ਨੇ, ਬੱਚਾ ਕੋਈ ਪਾਰਟੀ ਹੱਥ ਲਗਾ ਸਕਦਾ, ਤੇ ਇਸ ਲਈ ਮੀਟਰ ਫਿਰ ਸੈਟਿੰਗਸ ਕਰਕੇ ਗਏ। ਤੇ ਤੁਹਾਨੂੰ ਇੱਕ ਮੈਂ ਹੋਰ ਵੀ ਗੱਲ ਦੱਸ ਦਵਾਂ, ਜਦੋਂ ਅਸੀਂ ਗਲੀ ਦੇ ਬਾਹਰ ਨਿਕਲਦੇ ਹਾਂ ਨਾ, ਫਰੰਟ ਤੇ ਇੱਕ ਦੁਕਾਨ ਹੈ ਕਰਿਆਨਾ ਸਟੋਰ। ਕਿਸੇ ਵੇਲੇ ਸਾਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ ਨਾ, ਤੇ ਅਸੀਂ ਕਰਿਆਨਾ ਸਟੋਰ ਲਈ ਇੱਥੇ ਸਮਾਨ ਵਗੈਰਾ ਲੈਣ ਲਈ ਆ ਜਾਂਦੇ ਹਾਂ। ਬੈਸਟ ਹੈ। ਸਾਹਮਣੇ ਪ੍ਰੈਸ ਵਾਲੇ ਜਿਸ ਤਰ੍ਹਾਂ ਮਤਲਬ ਲੱਗੇ ਹੁੰਦੇ ਨੇ ਪ੍ਰੈਸ ਵਾਲੇ। ਤੇ ਅੱਗੇ ਦੇਖੋ ਇੱਕ ਮੈਡੀਕਲ ਸਟੋਰ ਹੈ, ਉਹ ਡਾਕਟਰ ਸਰ ਹੈ, ਕੋਈ ਦਵਾਈ ਦਵਾ ਲੈਣੀ ਹੋਵੇ ਤਾਂ ਲੈ ਸਕਦੇ ਆ। ਉਸ ਤੋਂ ਬਾਅਦ ਉਹ ਕਰਿਆਨਾ ਸਟੋਰ ਹੈ, ਉਸ ਤੋਂ ਬਾਅਦ ਅੱਗੇ। ਤੇ ਕਲੋਨੀ ਬਹੁਤ ਵੱਡੀ ਹੈ, ਬਹੁਤ ਜ਼ਿਆਦਾ ਵੱਡੀ ਕਲੋਨੀ ਹੈ। ਤੇ ਇੱਕ ਨਿਊ ਸ਼ਾਪ ਖੁੱਲੀ, clothing, woman and stitching suit and unstitching ਸੂਟਾਂ ਦੀ। ਤੇ ਫਿਰ ਅਸੀਂ ਵਾਪਸ ਚੱਲਦੇ ਕਲੋਨੀ ਦੇ ਅੰਦਰ, ਕਿਉਂਕਿ ਬਾਰਿਸ਼ ਹੋ ਰਹੀ ਹੈ। ਗੁੱਗੂ ਆ ਜਾਓ, ਗੁੱਗੂ come here, come, come, come. ਇਹ ਦੇਖੋ, ਇਹ first member, second member and third member, ਇਹ ਗਲੀ ਦੇ ਵਿੱਚ ਗਿੱਝੇ ਨੇ ਬੈਠਣ ਲਈ, ਪਤਾ ਤੁਹਾਨੂੰ, ਕਿਉਂਕਿ ਜਦੋਂ ਇਹਨਾਂ ਨੂੰ ਦੁੱਧ ਵਗੈਰਾ ਪਾਓ, ਖਾਣਾ ਵਗੈਰਾ ਪਾਓ, ਤੇ ਗਲੀ ਦੀ ਸਿਕਿਉਰਿਟੀਜ਼ ਕਰਨ ਲਈ ਬੈਸਟ ਹੈ। ਐਨੀ ਸਿਕਿਉਰਿਟੀ ਸਾਡੀ ਗਲੀ ਦਾ ਜਿਹੜਾ ਗਾਰਡ ਸੀਗਾ ਉਹ ਨਹੀਂ ਕਰਦਾ, ਜਿੰਨੀ ਸਿਕਿਉਰਿਟੀਜ਼ ਮਤਲਬ ਇਹ ਕਰਦੇ ਨੇ। ਬਾਕੀ ਦੇਖੋ ਜੀ ਬਾਰਿਸ਼ ਦਾ ਮਾਹੌਲ, ਬਿਲਕੁਲ ਬਾਰਿਸ਼ ਪਿੰਨ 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 ਆ ਰਹੀ ਹੈ ਤੇ ਬਹੁਤ ਜ਼ਿਆਦਾ ਮਤਲਬ ਬਾਰਿਸ਼ ਤੇਜ਼ ਹੋ ਗਈ ਹੈ। ਤੇ ਉਹ ਦੇਖੋ ਸਾਡਾ ਗੁੱਗੂ ਆ ਰਿਹਾ। ਗੁੱਗੂ, ਕਮ, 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 ਜਲਦੀ ਆ ਜਾਓ। ਸੋ ਬਾਕੀ ਤੁਹਾਨੂੰ ਮੈਂ ਕਲੋਨੀ ਬਾਰੇ ਸਾਰਾ ਦਿਖਾ ਚੁੱਕੀ ਹਾਂ ਤੇ ਬਾਕੀ ਤੁਸੀਂ ਇਸ ਬਾਰੇ ਮੈਨੂੰ ਵਿਊ ਦੇਣਾ, ਤੁਹਾਨੂੰ ਕਲੋਨੀ ਕਿਸ ਤਰ੍ਹਾਂ ਦੀ ਲੱਗੀ। ਔਰ ਵਿਵੇਕ ਧਵਨ ਆਪਣਾ ਜਿਮ ਕਰਕੇ ਨੀਚੇ ਆ ਚੁੱਕੇ ਨੇ। ਹੈਲੋ ਵਿਵੇਕ, ਕੈਸੇ ਹੋ? ਬਸ ਟੂ ਕਰਨਾ ਹੁੰਦਾ ਵਿਵੇਕ ਨੇ। ਔਰ ਇਹ ਦੇਖੋ, ਇਹ ਦੇਖੋ ਮਹਾਰਾਣੀ, ਅਜੇ ਤੱਕ ਇਹਦੀ ਸੈਟਿੰਗਸ ਨਹੀਂ ਹੋ ਰਹੀ।
ਹਾਂ।
ਸੋ ਓਕੇ ਪਰਿਵਾਰ, ਫੈਮਿਲੀ ਬੁੱਕ ਜੀ।
ਠੀਕ ਫਿਰ।
ਮਿਲਦੀ ਰਵਾਂਗੀ, ਤੁਹਾਡੇ ਨਾਲ ਗੱਲਬਾਤ ਕਰਦੀ ਰਵਾਂਗੀ। ਤੇ ਤੁਹਾਨੂੰ ਅੱਜ ਕਲੋਨੀ ਵੀ ਦਿਖਾ ਦਿੱਤੀ ਬਾਰਿਸ਼ ਦੇ ਮਾਹੌਲ ਦੇ ਵਿੱਚ। ਤੇ ਇਸ ਬਾਰੇ ਮੈਨੂੰ ਕਮੈਂਟਸ ਦੇਣਾ, ਤੁਹਾਡੀਆਂ ਵੀ ਕਲੋਨੀਆਂ ਇਸ ਤਰ੍ਹਾਂ ਦੀਆਂ ਬਣੀਆਂ ਕਿ ਕਾਫੀ ਫਰਕ ਹੈ। ਸੋ ਧੰਨਵਾਦ, ਸ਼ੁਕਰੀਆ ਤੁਹਾਡਾ ਜੀ।